ਤੁਹਾਡੇ ਤੋਂ ਚਾਰਜਿਸ ਲਵਾਂਗੇ, EDC charge ਲਵਾਂਗੇ, ਜਿਹੜਾ 2 ਕਰੋੜ ਰੁਪਈਆ ਕਿੱਲਾ ਉਹ ਜ਼ਿਮੀਂਦਾਰ ਕਿਸਾਨ ਜਿਹਦਾ ਆਊਗਾ ਕਿੱਲਾ ਵਿੱਚ, ਉਹਦੇ ਤੋਂ ਲਿਆ ਜਾਊਗਾ। ਫਿਰ ਇਹ ਕਹਿੰਦੇ ਆ ਵੀ ਸਾਡੀ 1200 ਗਜ ਜ਼ਮੀਨ ਲੈਣੀ ਆ, 1000 ਗਜ ਰਿਹਾਇਸ਼ੀ ਤੁਹਾਨੂੰ ਦੇਵਾਂਗੇ, 1000 ਗਜ ਰਿਹਾਇਸ਼ੀ ਦੇਵਾਂਗੇ, 200 ਕਮਰਸ਼ੀਅਲ ਦੇਵਾਂਗੇ, ਜਿਹੜੀ ਕਿ ਆਪਣੇ ਕਿੱਲੇ ਦੀ ਬਣਦੀ ਆ 4886 ਗਜ, ਜਿਹੜੇ ਚੋਂ ਉਹ 1200 ਗਜ ਆਪਣਾ ਲੈ ਗਏ, ਪਿੱਛੇ ਬਚਿਆ 3686 ਗਜ। ਇਹ ਸਰਕਾਰ ਆਪਣਾ ਫ੍ਰੀ ਚ ਲੈ ਰਹੀ ਆ, ਉਹਦਾ ਨਾ ਤਾਂ ਆਪਾਂ ਨੂੰ ਕੋਈ ਪੈਸਾ ਦੇ ਰਹੀ ਆ ਤੇ ਨਾ ਕੁਝ ਹੋਰ। ਤੇ ਜੇ ਆਪਾਂ ਇਹਨਾਂ ਦੀ ਡਿਵੈਲਪਮੈਂਟ ਦਾ ਵੀ ਮੰਨ ਕੇ ਚੱਲੀਏ, ਆਪਣੀ ਪੌਣੀ ਕਨਾਲ ਆਪਾਂ ਨੂੰ ਇਹਨਾਂ ਨੇ ਵਾਪਸ ਕੀਤੀ ਕਿੱਲੇ ਚੋਂ, ਤੇ ਪੌਣੀ ਕਨਾਲ ਤੇ ਇਹਨਾਂ ਨੇ ਹੋ ਗਈ ਡਿਵੈਲਪਮੈਂਟ, ਫਿਰ ਵੀ 3.5 ਕਨਾਲਾਂ ਬਣਦੀਆਂ ਨੇ। ਸੜਕਾਂ ਦੇ ਰੋਡ ਕੱਟ ਕੇ, ਸੀਵਰੇਜ ਕੱਟ ਕੇ, ਤੇ ਬਾਕੀ ਪਿੱਛੇ ਬਚੀਆਂ 4.5 ਕਨਾਲਾਂ, ਉਹ 4.5 ਕਨਾਲਾਂ ਸਰਕਾਰ ਆਪ ਖਾ ਰਹੀ ਆ। ਤੇ ਇਹ ਪਾਲਿਸੀ ਜੇ ਸਾਡੇ ਹੱਕ ਦੀ ਨਹੀਂ ਹੈਗੀ, ਫਿਰ ਉਹ ਕਾਰਪੋਰੇਟ ਲਈ ਹੋਈ ਇਹ ਪਾਲਿਸੀ। ਤੇ ਉਸ ਤੋਂ ਬਾਅਦ ਵਿੱਚ ਇਹ ਕਹਿੰਦੇ ਵੀ ਤੁਸੀਂ ਆਪਦੀ ਖੇਤੀ ਕਰ ਸਕਦੇ ਹੋ, ਸਾਨੂੰ ਦਿੱਤੇ ਤੋਂ ਬਾਅਦ 25 ਪਲਾਟਾਂ ਦੇ ਵਿੱਚ ਖੇਤੀ ਹੋ ਜੂਗੀ। ਜਦੋਂ ਇਹਨਾਂ ਨੇ CLG ਆਪਣੀ ਜਦੋਂ ਬੰਦ ਕਰਤੀ ਆ, ਨਾ ਆਪਾਂ ਉੱਥੇ ਖੇਤੀ ਕਰ ਸਕਦੇ ਆ ਉਹਦੇ ਅਧੀਨ, ਨਾ ਆਪਾਂ ਉੱਥੇ ਘਰ ਪਾ ਸਕਦੇ ਆ, ਨਾ ਆਪਾਂ ਉੱਥੇ ਡੰਗਰ ਰੱਖ ਸਕਦੇ ਆ। ਤੇ ਫਿਰ ਉਹਦੇ ਵਿੱਚ ਕੀ ਪਲਾਟਾਂ ਦੇ ਵਿੱਚ ਖੇਤੀ ਹੋ ਸਕਦੀ ਆ? ਕਦੇ ਵੀ ਨਹੀਂ। ਤੇ ਉਦੋਂ ਬਾਅਦ ਵਿੱਚ ਇਹਨਾਂ ਨੇ ਕਹਿੰਦੇ ਆ ਵੀ ਜਦੋਂ 3 ਸਾਲ ਪੂਰੇ ਹੋ ਗਏ, ਜੇ ਉਹ ਪਾਲਿਸੀ ਦੇ ਅਧੀਨ ਸਾਨੂੰ ਕਲੋਨੀ ਡਿਵੈਲਪਮੈਂਟ ਕਰਨ ਲਈ ਉਹਨੂੰ ਕਿਤੋਂ ਸੜਕ ਲੈਣੀ ਪਏਗੀ, ਜਿਵੇਂ ਪਿੰਡ ਤੋਂ ਸੜਕ ਪਾਉਣੀ ਪਏਗੀ, ਉਹਦਾ ਖਰਚਾ ਵੀ ਆਪਾਂ ਨੂੰ ਦੇਣਾ ਪਊਗਾ। ਉਹਦੀ 60-40 ਰੇਸ਼ੋ ਰੱਖੀ ਗਈ ਆ, 40% ਉਹਦਾ ਦੇਣਾ ਵਾ ਸਰਕਾਰ ਨੇ ਤੇ 60% ਉਹਨੇ ਆਪਾਂ ਤੋਂ ਲੈਣਾ ਵਾ। ਇਹ ਇੱਕ ਨੀਤੀ ਕਿਹੋ ਜਿਹੀ ਹੋ ਗਈ ਕਿ ਸਾਡੀਆਂ ਜੁੱਤੀਆਂ ਸਾਡੇ ਹੀ ਸਿਰ। ਤੇ ਹੋਰ ਆਪਾਂ ਨੂੰ ਦੱਸਿਆ ਗਿਆ ਵਾ, ਆਹ ਝੰਡੇ ਆਪਣੇ ਵੀ ਤਾਂ ਕਰ ਲਏ। ਤੇ ਇਹਨਾਂ ਨੇ ਪਾਲਿਸੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਆ, ਇਹ ਉਹ ਜ਼ਮੀਨਾਂ ਦੇ ਵਿੱਚ ਲਈ ਗਈ ਆ, ਅੱਗੇ ਪਹਿਲਾਂ ਮੋਹਾਲੀ ਵੀ ਕੀਤੀ ਆ, ਜਿੱਥੇ ਇੱਕ ਫਸਲਾਂ ਨਹੀਂ ਹੁੰਦੀਆਂ ਸੀਗੀਆਂ। ਆਪਣੇ ਪੰਜਾਬ, ਆਪਣਾ ਇੰਡੀਆ ਦੇ ਸੰਵਿਧਾਨ ਦੇ ਮੁਤਾਬਕ ਜਿੱਥੇ ਫਸਲਾਂ ਹੁੰਦੀਆਂ ਨੇ, ਐਗਰੀਕਲਚਰ ਕ੍ਰੌਪ ਹੁੰਦੀ ਆ, ਉਹ ਜ਼ਮੀਨ ਦੇ ਵਿੱਚ ਇਹ ਪਾਲਿਸੀ ਲਾਗੂ ਨਹੀਂ ਹੁੰਦੀ ਹੈਗੀ। ਤੇ ਇਹਨਾਂ ਨੇ ਜਿਹੜਾ ਲਿਆਂਦਾ ਗਿਆ ਸੀ ਐਕਟ 2013, ਉਹਦੇ ਅਧੀਨ ਲਿਆਂਦਾ ਸੀ, ਉਹਦੇ ਵਿੱਚ ਸਰਕਾਰ ਨੇ ਹੁੰਦਾ ਸੀਗਾ ਵੀ ਆਪਾਂ ਨੂੰ ਚਾਰ ਗੁਣਾ ਉਹਦਾ ਪੈਸਾ ਦੇਣਾ ਵਾ ਆਪਣੀ ਜ਼ਮੀਨ ਦਾ, ਤੇ ਉਹਨੂੰ ਵੀ ਇਹਨਾਂ ਨੇ ਖਾਰਜ ਕਰਕੇ, ਉਹ ਲੈਂਡ ਐਕੁਇਜ਼ੀਸ਼ਨ ਐਕਟ ਨੂੰ ਖਾਰਜ ਕਰਕੇ ਲੈਂਡ ਪਾਲਿਸੀ ਐਕਟ ਲਿਆਂਦਾ ਵਾ।
ਤੇ ਇਹਦੇ ਵਿੱਚ ਸ਼ਰੇਆਮ ਆਪਾਂ ਨੂੰ ਪਤਾ ਵਾ ਵੀ ਨਾ ਤਾਂ ਆਪਾਂ ਨੂੰ ਕੋਈ ਪੈਸਾ ਦੇ ਰਹੇ ਉਹ, ਨਾ ਆਪਾਂ ਨੂੰ ਪਲਾਟ ਦੇ ਰਹੇ ਨੇ। ਹੁਣ ਇਹ ਸਰਕਾਰ ਕਹਿੰਦੀ ਆ ਵੀ ਅਸੀਂ, ਹੁਣ ਇਹਨਾਂ ਨੇ 65,000 ਕਿੱਲਾ ਐਕਵਾਇਰ ਕਰਨਾ ਵਾ, ਜਿਹਦੇ ਵਿੱਚੋਂ ਸਰਕਾਰ ਕੋਲੇ ਖਰਚੇ ਹੀ ਹੈ ਨਹੀਂ, ਪੈਸੇ ਹੀ ਹੈ ਨਹੀਂ ਦੇਣ ਨੂੰ, ਕਿਉਂਕਿ ਸਰਕਾਰ ਨੇ ਹੁਣ 8,500 ਕਰੋੜ ਰੁਪਈਆ ਕਰਜ਼ਾ ਲਿਆ ਤਨਖਾਹਾਂ ਦੇਣ ਨੂੰ, ਤੇ ਉਹ 65,000 ਕਰੋੜ ਰੁਪਈਆ ਕਿੱਥੋਂ ਲਾ ਲੈਣਗੇ? ਤੇ ਇਹ ਕਹਿੰਦੇ ਆ ਵੀ ਅਸੀਂ ਕਿਸਾਨਾਂ ਨੂੰ ਅਮੀਰ ਬਣਾ ਦਾਂਗੇ। ਕਿਸਾਨਾਂ ਨੂੰ ਇਹ ਅਮੀਰ ਕਿਵੇਂ ਬਣਾਉਂਦੇ ਆ? ਕਿਸਾਨਾਂ ਨੂੰ ਤਾਂ ਖੇਤੀ ਕਰਨੀ ਆਉਂਦੀ ਆ, ਨਾ ਤਾਂ ਆਪਾਂ ਨੂੰ ਫੈਕਟਰੀਆਂ ਚਲਾਉਣੀਆਂ ਆਉਂਦੀਆਂ ਨੇ, ਨਾ ਆਪਾਂ ਨੂੰ ਹੋਰ ਕੋਈ ਕੰਮ ਕਰਨੇ ਆਉਂਦੇ ਆ। ਜੇ ਅਮੀਰ ਬਣਾਉਣਾ ਵਾ ਤਾਂ ਜਿਹੜੀਆਂ ਫੈਕਟਰੀਆਂ ਪੋਲਿਊਸ਼ਨ ਕਰਦੀਆਂ ਨੇ, ਤਾਂ ਉਹਨਾਂ ਫੈਕਟਰੀਆਂ ਨੂੰ ਇਹ ਅਮੀਰ ਬਣਾ ਦੇਣ, ਹੋਰ ਉਹਨਾਂ ਦੀਆਂ ਲੈਂਡ ਐਂਡ ਪਾਲਿਸੀ ਦੇ ਅਧੀਨ ਉਹ। ਤੇ ਇਹ ਆਪਣੇ ਜੋ ਲੈਂਡ ਪਾਲਿਸੀ ਇਹ ਲਾਗੂ ਕਰਨਗੇ, ਤੇ ਇਹਨਾਂ ਨੇ ਨਾ ਪਾਲਿਸੀ ਦੇ ਵਿੱਚ ਆਪਾਂ ਨੂੰ ਲਿਖ ਕੇ ਦਿੱਤਾ ਵੀ ਇਹ ਪਾਲਿਸੀ ਦੀ ਕਿਹਨੂੰ ਲੋੜ ਆ, ਕੌਣ ਆ ਕੇ ਇੱਥੇ ਵਸਣਗੇ। ਤੇ ਇਹ ਆਪਣੇ ਕ੍ਰਾਈਸਿਸ ਕਰ ਰਹੇ ਨੇ, ਫੂਡ ਕ੍ਰਾਈਸਿਸ ਹੋ ਰਿਹਾ ਵਾ, ਕਲਚਰ ਦੇ ਉੱਤੇ ਆਪਣੇ ਤੇ ਡਾਕਾ ਪੈ ਰਿਹਾ ਵਾ, ਲੈਂਗੁਏਜ ਆਪਣੀ ਚਲੇ ਜਾਣੀ ਆ, ਬਾਹਰਲੇ ਸੂਬਿਆਂ ਤੋਂ, ਬਾਹਰਲੇ ਰਾਜਾਂ ਤੋਂ ਲਿਆ ਕੇ ਆਪਣੇ ਇੱਥੇ ਇਹ ਬੰਦੇ ਬਿਠਾਉਣ ਨੂੰ ਫਿਰਦੇ ਆ। ਇਹਨਾਂ ਨੇ ਜਿਹੜਾ ਲਾਰ ਐਕਟ 2013 ਸੀ, ਉਹਦਾ ਇਲੀਗਲ ਯੂਜ਼ ਕਰਕੇ ਇਸ ਪਾਲਿਸੀ ਨੂੰ, ਇਸ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਐਗਰੀਕਲਚਰ ਲਈ। ਤੇ ਨਾ ਇਹਨਾਂ ਨੇ ਪਾਲਿਸੀ ਦੇ ਵਿੱਚ ਇਹ ਕਹਿੰਦੇ ਆ ਵੀ ਤੁਹਾਨੂੰ ਅਸੀਂ ਪਲਾਟ ਦੇ ਦਾਂਗੇ। ਇਹ ਪਲਾਟ ਲਈ ਇਹਨਾਂ ਨੇ ਕੋਈ ਲੋਕੇਸ਼ਨ ਨਹੀਂ ਦਿੱਤੀ ਹੈਗੀ ਇਹਦੇ ਵਿੱਚ ਵੀ ਤੁਹਾਨੂੰ ਅਸੀਂ ਕਿੱਥੇ ਦੇਵਾਂਗੇ, ਕਿਤੇ ਵੀ ਦੇ ਸਕਦੇ ਆ। ਤੇ ਇਹਦੇ ਵਿੱਚ ਇਹਨਾਂ ਨੇ ਰਿਟਨ ਲਿਖਿਆ ਵਾ, ਜੇ ਤੁਸੀਂ ਇਨ ਫਰੰਟ ਆਫ ਕਿਸੇ ਦੇ ਵੀ, ਜਿਵੇਂ ਪਾਰਕ ਹੋ ਗਈ, ਕੋਈ ਸਕੂਲ, ਕੋਈ ਕਾਲਜ, ਕੋਈ ਹੋਰ ਚੀਜ਼ ਬਣਾਈ ਆ, ਉਹਦੇ ਮੂਹਰੇ ਇਹ ਕਹਿੰਦੇ ਜੇ ਤੁਸੀਂ ਪਲਾਟ ਦੇਣਾ ਤੇ ਸਾਨੂੰ ਤੁਸੀਂ 10% ਐਕਸਟਰਾ ਚਾਰਜ ਹੋਰ ਪੇ ਕਰਨਾ ਵਾ। ਇਹ ਵੀ ਇਹਦੇ ਵਿੱਚ ਇਹਨਾਂ ਨੇ ਪਾਲਿਸੀ ਦੇ ਵਿੱਚ ਰਿਟਨ ਲਿਖਿਆ ਗਿਆ ਵਾ। ਇਸ ਲਈ ਇਹ ਆਪਣਾ ਸਾਰਾ ਹੀ ਜਿਹੜੀ ਲੈਂਡ ਪਾਲਿਸੀ ਆ, ਇਹ ਆਪਣੇ ਅਧੀਨ ਨਹੀਂ ਹੈਗੀ। ਇਹਦੀਆਂ ਸਾਰੇ ਮਾਰੂ ਨੀਤੀਆਂ ਨੇ ਇਹਦੀਆਂ ਸਾਰੀਆਂ। ਜਿਹੜੇ ਜਿਹੜੇ ਇਹ ਸਵਾਲ ਕਰਦੇ ਆ, ਉਹਨਾਂ ਦੇ ਜਵਾਬ ਮੈਂ ਤੁਹਾਨੂੰ ਦੱਸਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।